ਨੂੰ ਖਤਮ ਕਰਦਾ
ਇਹਨੂੰ ਪੁੱਛ ਦਿੰਨਾ ਕੀ ਆ ਦਿੰਨਾ ਕੀ ਆ
ਹੁਣ ਹਟਾ ਦੇਗਾ ਹੁਣ ਤੂੰ ਹਟਾ ਦੇਗਾ
ਉਹਦਾ ਮੇਰਾ ਆਪਦਾ ਫਾਰਮੂਲਾ ਦਾ
मेरी बात सुन एक मिनट अगर फसल तेरी पक गई
ਸੁਣਾ ਹਾਂ
ਹੈ ਨਹੀਂ ਯਾਰ
जब तक मैं कह नहीं सकता अगर
ਅੱਛਾ
ਉਹਨੇ ਹੈ ਨਹੀਂ ਯਾਰ ਮੈਨੂੰ ਅੰਦਰ ਕਰ ਦੇਣਗੇ ਤਾਂ
कच्ची फसल है मैं हटा दूंगा बस आगे नहीं बीमारी बढ़ेगी
ਹੁਣ ਤੈਨੂੰ ਐ ਪਤਾ ਵੀ ਮੁੰਡਾ ਹੋਊਗਾ ਕੁੜੀ ਕਿਸੇ ਦੇ
ਕੀ ਮੁੰਡਾ ਕੁੜੀ ਦਾ ਮਤਲਬ
ਕੀ ਪਾਉਣਾ ਉਹਦੇ ਚ ਇਹਨੂੰ ਦੱਸੋ
ਪਹਿਲਾਂ ਪਤਾ ਹੈ ਪਤਾ ਵੀ ਕਿਸੇ ਦੇ ਤੂੰ ਪਹਿਲਾਂ ਕੀ ਹੋਣਾ ਮੁੰਡਾ ਹੋਣਾ ਕੁੜੀ ਹੋਣਾ ਨਹੀਂ ਮੈਂ ਤੈਨੂੰ ਗੱਲ ਉੱਥੇ ਹੀ ਲਿਆਉਣਾ ਨਾ ਮੋੜ ਕੇ ਹੁਣ ਇਹ ਤੋਂ ਪਹਿਲਾਂ ਕਿਹਨੂੰ ਪਤਾ ਹੁੰਦਾ ਵੀ ਸਾਡੇ ਹਲਦੀ ਰੋਗ ਆਊ ਕਿ ਆਉਂਦਾ ਨਹੀਂ ਪਰ ਪਰ ਦੱਸੋ ਬਈ ਕਿਹਦੇ ਆਏਗਾ
ਮੈਂ ਮੁੰਡੇ ਕੁੜੀ ਦੇ ਇੱਥੇ ਗੱਲ ਕੀਤੀ ਕਿ ਬਿਮਾਰ ਜਿੰਦੇ ਆ ਗਏ ਹੁੰਦੇ ਕਿ ਉਹ ਆਓ ਮੇਰੇ ਕੋਲੇ
ਨਹੀਂ ਆਇਆ ਕਹਿੰਦੇ
ਐਤਕੀ ਐਤਕੀ ਆ ਗਿਆ ਜੇ ਤਾਂ ਤੂੰ ਹੁਣ ਕੋਈ ਹੱਲ ਕਰ ਸਕਦਾ
ਮੈਂ ਕਹਿੰਦਾ ਹੈਲੋ ਮੇਰੀ ਬਾਤ ਸੁਣੋ
ਇਹ ਨਾ ਵੀ ਜਿਹਦਾ ਫ-
ਕੱਲੇ ਛੋਲੇ ਦੇ ਕੇ ਯਾਰ ਲੋਕਾਂ ਨੂੰ ਬਹੁਤ ਕਰੀ ਜਾਂਦਾ ਹੈ। ਭਾਂਡੇ ਦਾ ਪਾ ਲਿਆ ਕੋਹ ਲੋਕ ਚਾਚਾ ਖਾਈ ਜਾਂਦਾ ਮੈਨੂੰ ਤਾਂ ਨੀ ਸਮਝ ਆਉਂਦੀ
ਕੁਛ ਮਰਜ਼ੀ ਵੀਡੀਓ ਬਣਾ ਯਾਰ ਮੈਨੂੰ ਕੋਈ ਗੱਲ ਹੀ ਕੋਈ ਨਹੀਂ ਯਾਰ
ਇੱਕ ਹੋਰ ਵੀ ਆ ਸੁਣ ਲੈ ਮੇਰੀ ਗੱਲ
ਨਹੀਂ ਇਹਦਾ
ਮੈਨੂੰ ਕੀ
ਮੰਨ ਆ ਵੀ ਕੱਢ ਲਿਆ ਆਪਾਂ ਇਹਦਾ
ਜਿਹੜਾ ਬੰਜਰ ਵਾਹਣਾ ਮੈਂ ਉਹ ਵੀ ਚਲਾ ਦਿੰਦਾ ਵਾ
ਲੈ ਦੱਸ ਪੰਜਰ ਵਾਲ ਕਿਵੇਂ ਚਲਾਏਗਾ
ਹਾਂ ਚਲਾਨਾ ਮੈਂ ਚਲਾਉਂਗਾ ਬਸ ਸਿੱਧੀ ਗੱਲ ਹੈਗੀ
ਆ ਸੀ ਇਹਦਾ ਉਹ ਗਰੁੱਪ
ਲੈ ਲਾ ਕਿੱਲੇ ਕਿੱਲੇ ਦੀ ਸ਼ਰਤ ਲੱਗ ਗਈ ਕਿੱਲੇ ਕਿੱਲੇ ਦੀ ਸ਼ਰਤ ਲਾ ਕਿੱਲੇ ਕਿੱਲੇ ਦੀ
ਕਿੱਲੇ ਕਿੱਲੇ ਸ਼ਾਇਦ ਕੋਈ ਦਵਾਈ ਮੰਗਾ ਲੈ ਦਵਾਈ ਮੰਗਾ
ਆ ਇਹਨੂੰ ਹਟਾ ਦੇ ਤਾਂ ਵੀ ਲਾ ਚਲਾ ਦਿੰਦਾ ਵਾ
ਕਿੱਲੇ ਕਿੱਲੇ ਸ਼ਰਤ
ਇਹ
ਮੈਂ
ਲਾ ਲੋਕਾਂ ਨੂੰ ਗੁੰਮਰਾਹ ਕਰੀ ਜਾਂਦਾ ਯਾਰ ਇਹ ਬੰਦਾ ਆ ਦੇਖ ਕਾਪੀ ਆਪਾਂ ਰੱਖੀ ਸਾਨ ਕੋਲ ਤੋਂ ਕਰਾਈ ਜਾਂਦਾ
ਬਹਿਸ ਕਰੀ ਵੀਡੀਓ ਬਣਾਉਣ ਆ ਗਏ ਇਹ ਤਾਂ ਬਹਿਸ ਕਰਕੇ ਵੀਡੀਓ ਬਣਾਉਣ ਆ ਗਏ ਥੋੜੀ ਗੱਲ ਹੈ ਪਰ ਰੱਖੀ ਹੈ ਪਰ ਰੱਖੀ ਹੈ
ਭੱਜ ਲੈ ਜਾ ਕੇ ਲੈ ਕੇ ਭੱਜ
ਕੀ ਆ ਦੱਸ ਕੋਈ ਦਵਾਈ ਹੈ ਕੋਈ ਤਾਂ ਦੱਸੇ ਕੁਛ ਤਾਂ ਦੱਸੇ ਯਾਰ
ਮੇਰੇ ਦਵਾਈ ਹੈ ਹੀ ਨਹੀਂ ਮੈਂ ਤਾਂ ਮੇਰਾ ਆਪ ਦਾ ਫਾਰਮੂਲਾ ਹੈ
ਆ ਛੋਲੇ ਖੋ ਛੋਲੇ ਖੋਲਦਾ
ਆ ਛੋਲੇ ਖਵਾਈ ਦਾ ਆ ਚਾਟ ਦੇ ਲਾ ਰੱਖੇ ਤੇ ਕੁੱਲ ਮਾਰਦਾ ਮੁੱਠੀ ਉਹ ਤੇਰੇ ਭਾਂਡੇ ਦਾ ਪਾ ਕੇ ਰੱਖ ਦੇ ਮੁੰਡਾ ਖਾ ਲੈ ਯਾਰ
ਆ ਲਾਇਆਗਾ ਇਸਨੇ ਕੀ ਹੈ ਭਾਈ ਤੁਸੀਂ ਸਵੇਰ ਦੀ ਹਲੋ ਤੁਸੀਂ ਮੇਰੀ ਸਵੇਰ ਦੀ ਖਿੰਚਾਈ ਕਰਨ ਚੱਲੇ ਹੋ ਮੇਰੀ ਗੱਲ ਸੁਣ ਲਿਓ ਆਪਾਂ ਕੋਈ ਮਾੜੀ ਗੱਲ ਤਾਂ ਕਰੀ ਹੋ
ਮੈਂ ਮੈਂ ਤੂੰ ਸਵੇਰ ਦਾ ਮੈਨੂੰ ਵੇਖਿਆ ਇੱਕ ਮਿੰਟ ਖੜ ਜਾ ਮੈਂ ਮੈਨੂੰ
ਤੇਰੀ ਰਿਪੋਰਟ ਤੇਰੀ ਤੜਕੇ ਸਟੋਰੀ ਪਾਈ ਤੇਰੇ ਕਾਲੇ ਤੁਹਾਨੂੰ 10 ਫੋਨ ਆ ਗਏ ਤੇਰੇ ਬਾਰੇ ਸਭ ਕੁਝ ਦੱਸਤਾ ਸਾਨੂੰ
ਮੈंने ਸਾਰੇ ਜਾਣਦੇ ਨੇ
ਨਹੀਂ ਮਨਾ ਦੱਸ
ਹਾਂ
35 ਸਾਲ ਹੋ ਗਏ
ਸਵੇਰ ਦਾ ਸਵੇਰ ਤੂੰ ਸਵੇਰ
ਬਹੁਤ ਚੜਾਈ ਹੈ ਤੇਰੀ
35 ਸਾਲ ਹੋ ਗਏ
ਸਵੇਰ ਦਾ ਮੈਨੂੰ ਵੇਖਿਆ ਸਵੇਰ ਦਾ ਮੈਨੂੰ ਵੇਖਿਆ ਇੱਥੇ ਮੈਨੂੰ ਵੇਖਿਆ ਤੂੰ ਮੈਨੂੰ ਜੇ ਤੂੰ ਬੰਜਰ ਜ਼ਮੀਨ ਕਰਦਾ ਹੱਲ ਲੱਖ ਲੱਖ ਦੀ ਸ਼ਰਤ ਲਾਉਣਾ ਮੈਂ ਇੰਨੇ ਬੰਦੇ ਸੁਣਦੇ ਮੇਲੇ 'ਚ
ਪਹਿਲੀ ਗੱਲ ਤਾਂ ਇਹ ਆ ਲੀੜੇ ਲਾ ਇਹ ਲੀੜੇ ਲਾ ਲੈ ਮੰਨਾ
ਕਿਸ ਚੀਜ਼ ਦਵਾਈ
ਕਿਉਂ ਕਮਰਾ ਕਰਦਾ ਯਾਰ
ਇਹਨੂੰ ਸਟਾਲ ਕਿਹਨੇ ਦਿੱਤੀ ਜਿਹਨਾਂ ਦੇ ਕੋਈ ਕੋਈ ਵੇਚਣ ਨੂੰ ਹੀ ਨਹੀਂ
ਉਹ ਜੇ ਖੇਤੀਬਾੜੀ ਪਤਾ ਤਾਂ ਲੱਗੇ ਵੀ ਭਾਈ ਤੂੰ ਕਾਹਦੀ ਦਵਾਈ ਦਿੰਨਾ ਕੀ ਦਿੰਨਾ
ਗੱਲਾਂ ਦਾ ਕਿਹੜਾ
ਕਾਹਦੇ ਵਾਲਾ ਹੁਣ ਆਹ ਯਾਰ ਨੰਬਰ ਲਿਖਦਾ ਐ ਨਹੀਂ ਪਤਾ ਸਾਰੇ ਨੇ
ਨਹੀਂ ਫਾਰਮੂਲਾ
ਮੰਨ ਗਿਆ ਮੰਨ ਗਿਆ
ਫਾਰਮੂਲਾ ਜਿਹੜਾ ਤੂੰ ਦੱਸ ਦੇ ਭਾਈ
ਗੱਲਾਂ ਦਾ ਗ- ਗੱਲਾਂ ਦਾ ਕੜਾ
ਉਹੇ ਜਿਹੇ ਲੋਕ ਆ ਸਾਡੇ ਯਾਰ
ਮੰਨ ਇੱਕ ਮਿੰਟ ਮਾੜਾ
ਹਾਂ ਹਾਂ
ਚੁੱਪ
ਇਹ ਕਹਿੰਦੇ ਵੀ ਗਰੁੱਪ ਨਾਲ ਜੁੜੋ ਸਾਡੇ ਨਾਲ ਆ ਇਹਨਾਂ ਦਾ ਗਰੁੱਪ ਆ ਮੰਨ ਆ ਗਰੁੱਪ ਆ ਇਹਨਾਂ ਦਾ ਆਹੀ ਗਰੁੱਪ ਆ ਨਾ ਆ ਵਿੱਚ ਨਾ ਬੋਲਿਓ ਆਹ ਗਰੁੱਪ ਆ ਇਹਨਾਂ ਦਾ ਬਾਈ ਇੱਕ ਮਿੰਟ ਇੱਕ ਮਿੰਟ ਖੜ ਜਾ ਗਰੁੱਪ ਆ ਇਹਨਾਂ ਦਾ ਆਹ ਗਰੁੱਪ ਆ
ਆ ਨੰਬਰ ਲਿਖ ਲੈ ਦੇਈ ਜਾਂਦਾ ਲੈ ਦੱਸ
ਕਾਪੀ ਜੀ ਗਾਇਬ ਕਰ
ਇਹ ਗਰੁੱਪ ਦੇ ਵਿੱਚ ਤੁਸੀਂ ਦੱਸੋ ਵੀ ਕਿੱਥੇ ਤੇਰੇ ਫਾਰਮੂਲੇ ਦੇ ਬਾਰੇ ਕੋਈ ਦੱਸਿਆ ਵਾ ਇਹ ਦਿਖਾ ਕਿੱਥੇ ਦਿਖਾ ਕਿੱਥੇ ਆ ਹਾਂ ਫਾਰਮਰ ਨਹੀਂ ਅਸੀਂ ਤੇਰੇ ਨਾਲ ਮੈਂ ਜੁੜਿਆ ਮੈਂ ਤੇਰੇ ਨਾਲ ਯਾਰ
हाँ ये हुई ना बात है ये हुई ना बात मैं मेरे फार्मर का नंबर देता हूँ पूरे हिंदुस्तान मेरी बात सुनो
ਉਹ ਭਿੰਦਰ ਚੱਲ ਗਿਆ ਬਾਅਦ
ਮੈਂ ਜੁੜਿਆ ਮੈਂ ਤੇਰੇ ਨਾਲ ਆ ਜੁੜਿਆ ਮੈਂ ਤੇਰੇ ਨਾਲ।
ਇਹਦਾ ਸ਼ੇਰ ਨੂੰ ਸਵਾ ਸ਼ੇਰ ਟੱਕਰ ਗਿਆ
ਮੈਂ ਜੁੜਿਆ ਮੈਂ ਤੇਰੇ
ਕੰਮ ਤੋਂ ਵੜ ਗਿਆ ਕੰਮ ਤੋਂ ਵੜ ਗਿਆ
ਤਾਂ ਬੜੂਗਾ ਜੇ ਤੇਰੀ ਕੋਈ ਕੰਪਨੀ ਹੈ ਕੰਪਨੀ ਸ਼ਰਤ ਲਾ ਲੈ ਯਾਰ ਜੇ ਕੋਈ ਕੰਪਨੀ ਹੈ ਕੰਪਨੀ ਸ਼ਰਤ ਲਾ ਲੈ
ਉਹ ਕੱਲ
ਆ ਗੁਰਜੀਤ ਗੁਰਜੀਤ ਰਾਣੇ ਵਾਲੀ ਗੱਲ ਕਾਫਲਾ ਕੈਸੇ ਲੂਟਾ ਉਹ ਬਤਾ
ਉਹ ਜਿਹੇ ਲੋਕ ਆਪਣੇ ਨੰਬਰ ਦੇ ਕੀ ਨੰਬਰ ਦੇ ਦਿੱਤਾ
ਜੇ ਇਹਨੇ ਪੈਸੇ ਕੱਢ ਲਏ ਜੇ ਕਿਸੇ ਨੇ ਪੈਸੇ ਕੱਢ ਲਏ ਫੇਰ
ਜੇ ਕਿਤੇ ਪੈਸੇ ਕੱਟ ਲਿਆ ਕੋਈ ਸਬੂਤ ਹੈਗਾ ਕਿੱਥੋਂ ਹੈ ਕੋਈ ਡਰੈਸ ਆਪਦਾ ਦਿੰਦਾ ਲੋਕਾਂ ਤੋਂ ਰਖਾਈ ਜਾਂਦਾ
ਨਾ।
मैं
ਜੇ ਕਮਾਲ ਹੈ
ਇਹ ਤਾਂ ਓਏ ਇਹ ਤਾਂ ਕਹਿੰਦੇ ਐਡਾ ਕਰਮਾ ਹੈ।
ਮੁੱਠੀ ਮਾਰਦਾ ਛੋਲਿਆਂ ਨੂੰ ਛੋਲਿਆਂ ਤੇ ਲਾ ਰੱਖਿਆ ਸਾਰੇ ਯਾਰ ਇੱਥੇ ਬੰਦੇ ਨੇ
ਆਹ ਗਰੁੱਪ ਆ ਤੇਰਾ ਦੇ
ਚਾਰ ਦਿਨਾਂ 'ਚ ਟਿੰਡੇ ਲਵਾ ਦੇ ਉਹਦਾ ਮੈਂ
ਨਹੀਂ ਗਰੁੱਪ ਦੇ ਵਿੱਚ ਤੂੰ ਐਂ ਤਾਂ ਦੱਸ ਵੀ ਫਾਰਮੂਲਾ ਕਿੱਥੇ ਆ ਉਹ ਜਿਹੜਾ ਤੂੰ 25 ਗ੍ਰਾਮ ਦਾ ਸਾਨੂੰ ਕਹਿੰਦਾ
ਕੋਈ ਭਾਂਡੇ ਤੇ ਨਹੀਂ ਰੱਖ ਲੈ ਇੱਕ ਯਾਰ ਭਾਂ ਚਾਟ ਤੇ ਲਾ ਰੱਖੇ ਆ
ਇਹਦਾ ਮੈਂ ਚਾਰ ਦਿਨਾਂ 'ਚ ਟਿੰਡੇ ਲਵਾ ਦੇਣ ਵਾਲਾ
लगवा देता हूँ इसमें केयर
ਓਏ ਇਹ ਤਾਂ ਕਹਿੰਦੇ ਐਡਾ ਕਰਮਾ ਜਿਹਦੇ ਉਹ ਕਰਦੇ ਰਹੇ ਦੇ ਜਿਹਨੂੰ ਫਸਲ ਹੀ ਨਹੀਂ ਹੁੰਦੀ ਪੁੱਛ ਲੈ
ਨਹੀਂ ਆਪਾਂ ਆਏ ਨੀ ਯਾਰ ਆਪਾਂ ਗੱਲ।
ਆ ਬਸ ਕੀ ਆ ਇਹ ਬੰਦੇ
ਗੱਲ ਕਰਨੀ ਹੈ ਸਹੀ ਸਹੀ ਗੱਲ ਇਹ ਆ ਵੀ ਇਹ ਕਹਿੰਦਾ ਮੇਰੇ ਗਰੁੱਪ ਨਾਲ ਜੁੜੋ ਅਸੀਂ ਜੁੜੇ ਹੋਏ ਆ ਅਸੀਂ ਜੁੜੇ ਹੋਏ ਆ ਤੇਰੇ ਗਰੁੱਪ ਨਾਲ ਸਾਨੂੰ ਦੱਸ ਵੀ ਫਾਰਮੂਲਾ ਕਿੱਥੇ ਆ ਉਹ?
ਮੈਂ ਤਾਂ ਗਰੁੱਪ ਨਾਲ ਜੁੜਨ ਦਾ
ਕੁਛ ਨਹੀਂ ਫੁੱਟ ਮਾਰੀਆਂ
ਤੈਨੂੰ ਦਿੱਤਾ ਨਹੀਂ ਕੁਛ
कोई नहीं दिया मैं तो
ਨਾ 25 ਗ੍ਰਾਮ
ਛੋਲੇ ਖਵਾਈ ਆ ਕੱਪ ਗਏ ਆ ਕੱਪ ਗਏ ਇਹਨਾਂ ਦਾ ਕੀ
ਕਿਉਂ ਸੋਨਾ ਫਿਰ ਦਿੰਦਾ ਨਹੀਂ ਗਾ ਛੋਲੇ ਖਵਾਈਦਾ ਨਾ ਵਾਕਈ ਸੋਨਾ ਦਿੰਦਾ ਓਏ
ਟੋਪੀਆਂ ਟੋਪੀਆਂ ਦਿਖਾਈ ਓਏ ਟੋਪੀਆਂ ਦਿਖਾਈ
ਕੱਪ ਕੇ ਕਿੱਥੇ ਕਰੀ ਨੇ ਵੀ ਖੋ ਨਾ ਲੈਣ ਲੱਗੇ ਦੇਖ ਲੈ ਛੋਲੇ ਚੱਕ ਲੈ ਪਹਿਲਾਂ
ਇਹਦੇ ਪੱਲੇ ਕ- ਕਾਪੀਆਂ ਹੀ ਆ ਤੜਕੇ ਦੀਆਂ
ਕੱਪ ਗਏ ਆ
ਇਹ ਮੰਨ ਗਿਆ ਉਹ ਆਪ ਹੀ ਮੰਨ ਗਿਆ
मैं तो आपने फार्मूला मैं करूँ करना
ਟੋਪੀਆਂ ਦਿਖਾ ਦੇ ਟੋਪੀਆਂ
ਆ ਫਿਰ
ਫਾਰਮੂਲਾ ਭਾਈ ਕਿਉਂ ਲੱਗਾ ਤੈਨੂੰ ਤੇ ਅੱਜ ਤੂੰ ਖਿੰਚਾਈ ਕਰ ਰਿਹਾ ਤੂੰ ਖਿੰਚਾਈ ਕਿਉਂ ਕਰ ਰਿਹਾ ਮੈਂ ਯਾਰ ਕਮਾਲ ਹੋ ਗਈ ਮੈਂ ਤਾਂ ਵੀ ਕਰ
ਟੋਪੀਆਂ ਦਿਖਾ ਟੋਪੀਆਂ ਦਿਖਾ ਦੇ ਤੂੰ ਜੱਟਾਂ ਨੂੰ ਟੋਪੀਆਂ ਤੇ ਲਾਉਣ ਨੂੰ ਲਿਆ
ਫਾਰਮੂਲਾ ਵਿਖਾ ਦੇ।
ਇਹ ਤੇਰੀ ਸੋਚ ਹੈ ਕੁਝ ਮਰਜ਼ੀ ਬੋਲ ਤੇਰੀ ਸੋਚ ਹੈ ਕੁਛ ਮਰਜ਼ੀ ਬੋਲ ਮੈਂ ਸਵੇਰ ਦਾ ਮੈਂ ਤੇ
ਤੂੰ ਆ ਇੱਥੇ ਛੁੱਟੀ ਬਤਾ
ਠੀਕ ਆ ਬਾਤ ਹੋ ਗਈ ਬਸ ਠੀਕ ਆ
ਸਵੇਰ ਦਾ ਮੈਂ ਸਵੇਰ ਦਾ
ਚਲੋ ਬਹੁਤ ਹੋ ਗਈ ਇਹਦੇ ਨਾਲ
ਨਹੀਂ ਬਣਾ ਲਈ
ਕਿਉਂ ਬਈ ਹਾਂ
ਕਰ ਗਿਆ ਨਾ ਬੈਨਰ ਇਕੱਠੇ ਤੇ ਬੰਦੇ 'ਚ ਕਮੀ ਹੁੰਦੀ ਆ ਫੇਰ ਐ ਐਵੇਂ ਨਹੀਂ ਕੋਈ ਗੱਲ ਬਾਤ ਕਿ ਲੋਕ ਕਿੱਡੇ ਬੁੱਧੂ ਆ ਕਿੰਨੇ ਨੰਬਰ ਦੇ ਗਏ ਇਹਨੂੰ ਕਾਪੀਆਂ ਭਰ ਗਏ ਇਹਦੀਆਂ ਯਾਰ ਹੁਣ ਐ ਨਹੀਂ ਪਤਾ ਵੀ ਸਾੜੋ ਰਗੜ ਦੇ ਹੈ ਆ ਵੇਖ ਲੈ ਹੁਣ ਤੂੰ ਆਪ ਆਲ
ਹਾਂ, ਸਹੀ ਗੱਲ ਹੂੰ ਸਹੀ ਗੱਲ ਹੈ ਸਹੀ ਗੱਲ ਹੈ ਬਈ ਇਹ ਤੁਹਾਡੇ ਵਰਗੇ ਕਿਸਾਨ ਵੀਰ ਨਹੀਂ ਬੋਲਣਗੇ ਹੋਰ ਕੌਣ ਬੋਲੂ ਯਾਰ ਤੁਹਾਡੀ ਖਾਤਰ ਕੋਈ ਬਾਹਰੋਂ ਆ ਕੇ ਤਾਂ ਨਹੀਂ ਬੋਲਦਾ ਹਾਂ
ਉਹੀ ਤਾਂ ਗੱਲ ਹੈ ਕੋਈ ਤਾਂ ਬੋਲ ਪੋ ਯਾਰ ਤੜਕੇ ਦੇ ਸਾਰੇ ਵੇਖੀ ਜਾਂਦੇ ਆ ਵੀ ਕੋਈ ਤਾਂ ਬੋਲ ਪੋ ਯਾਰ ਆ ਹੁਣ ਬੋਲੇ ਸੀ ਨਾ ਨਾਲ ਜਾਂ ਬੈਨਰ ਇਕੱਠੇ ਕਰ ਗਿਆ।
ਹੁਣ ਕਰ ਗਿਆ ਕਿੱਥੇ ਉਹ ਕਰੀ ਜਾਂਦਾ ਕਿੱਥੇ ਉਹ ਕਰੀ ਜਾਂਦਾ ਬੈਨਰ ਕਿੱਥੇ ਠੀਕ ਹੈ 25000 25000 ਮੇਰੇ ਖਾਤੇ ਚੋਂ ਕਿਵੇਂ ਨਿਕਲ ਗਿਆ
ਜੀ ਹਾਂ ਜੀ ਪਾ- ਛ- ਬਾਈ ਉਹਦਾ ਯਾਰ ਨੰਬਰ ਸੀਗਾ ਮੇਰਾ ਠੀਕ ਹੈ ਉਹ ਮੈਂ ਦੇਤਾ ਸੀ ਯਾਰ ਕਿਤੇ ਉਹ ਬੈਂਕ ਨੰਬਰ ਮੇਰਾ ਲੀਕ ਹੋ ਗਿਆ ਯਾਰ ਗਾਹਾਂ ਦੀ ਗਾਹਾਂ ਲੀਕ ਹੋ ਗਿਆ ਉਹ ਤੇ ਮੇਰਾ ਕ੍ਰੈਡਿਟ ਕਾਰਡ ਚੱਲਦਾ ਸੀਗਾ ਠੀਕ ਹੈ ਉਹਦੇ ਨਾਲ ਮੇਰੀ ਇਨਫੋਰਮੇਸ਼ਨ ਚਲੀ ਗਈ ਕਿਵੇਂ ਚਲੀ ਗਈ ਮੇਰਾ 90000 ਦਾ ਕਾਰਡ ਸੀ ਮੈਨੂੰ ਪਤਾ ਸੀਗਾ ਪਰ ਜਦੋਂ ਲਾ ਕੇ ਚੱਲ ਮੈਂ ਉਹਦੀ ਟ੍ਰਾਂਜੈਕਸ਼ਨ ਕਰੀ ਉਹਦਾ ਨੰਬਰ ਦਿੱਤਾ ਉਹ ਮੇਰੀ ਇਨਫੋਰਮੇਸ਼ਨ ਚਲੀ ਗਈ ਉਹਨਾਂ ਕੋਲ ਵੀ ਇਹਨਾਂ ਨੰਬਰ ਹੈ
ਉਹ ਬਾਈ ਆਧਾਰ ਕਾਰਡ ਨਾਲ ਜੁੜਿਆ ਤਾਂ ਉਹਦਾ ਹੋਣਾ ਹੀ ਹੋਣਾ ਹੈ, ਉਹ ਤਾਂ ਹੋਣਾ ਹੀ ਹੋਣਾ ਹੈ। ਇਹ ਨੰਬਰ ਬਾਈ ਜੋੜ
ਅੱਛਾ
ਉਹ ਮੇਰੇ ਕੋਲ ਮੇਰੇ ਮੇਰੇ ਨਾਲ ਕੀ ਹੋਇਆ ਮੇਰੇ WhatsApp ਤੇ ਆ ਗਿਆ ਲਿੰਕ ਉਹ ਲਿੰਕ ਆ ਗਿਆ
ਇਹ ਮੈਂ ਤੁਹਾਨੂੰ ਦੱਸਦਾ ਬਾਈ ਜੀ ਇੱਕ ਮਿੰਟ
ਕਲੰਕ ਹੋ ਗਿਆ।
ਹਾਂ ਉਹ ਪਤਾ ਕਿ ਆਪਾਂ ਤਾਂ ਸੋਚਦੇ ਹਾਂ ਵੀ ਕੋਈ ਬੰਦਾ OTP ਮੰਗੂਗਾ ਐ ਮੰਗੂਗਾ ਆਪਾਂ ਤਾਂ ਉਹ ਜ਼ਮਾਨੇ 'ਚ ਫਿਰਦੇ ਤੇਗੇ ਪਹਿਲਾਂ ਤਿੰਨ ਕੁ ਸਾਲ ਹੁਣ OTP OTP ਤਾਂ ਗਏ ਜ਼ਮਾਨੇ ਉਹ ਨਹੀਂ ਮੰਗਦਾ ਕੋਈ ਬੰਦਾ ਉਹ ਠੀਕ ਆ ਉਹ ਤਾਂ ਅਸੀਂ ਖੇਡਦੇ ਖੇਡਦੇ ਕੋਈ ਭਾਈ ਦੱਬਤਾ ਉਹੀ ਪੰਜਰਖਾਨਾ ਵਿੱਚ ਜਿਵੇਂ ਆ ਹੋ ਗਿਆ ਦੱਬਤਾ ਉਹ ਭੈਣ ਦੇ ਪਤਾ ਨਹੀਂ ਲੱਗੇ 5 ਮਿੰਟਾਂ ਮੈਸੇਜ ਆ ਕੇ ਨਿਕਲ
ਬਾਈ ਜੀ ਅੱਜ ਕੱਲ ਉਹ ਬਾਈ ਹੁਣ
ਨਾ ਹੁਣ ਇਹ ਰੇਕ ਦੇ ਨੰਬਰ ਲਈ ਜਾਂਦਾ ਇਹ ਵੀ ਐਂ ਵੀ ਕੁਝ ਹੋ ਸਕਦਾ
ਨਿਕਲ ਗਏ ਬਾਈ ਪੈਸੇ
ਉਹ ਬਾਈ ਉਹ ਬੰਦਾ ਬਚੂਗਾ ਜਿਹੜਾ ਮਤਲਬ ਆਧਾਰ ਕਾਰਡ ਵਾਲਾ ਨੰਬਰ ਵੱਖਰਾ ਹੈ ਤੇ ਦੂਸਰਾ ਵੱਖਰਾ ਹੈ ਤੁਹਾਡੇ ਕੋਲ
ਹੂੰ ਹੂੰ
ਹਾਂ ਉਹਦਾ ਸਾਡੇ ਤਾਂ ਨਿਕਲ ਗਏ ਬਾਈ ਸਾਨੂੰ ਕੀ ਪਤਾ ਸੀ
ਪਬਲਿਕ ਵਾਲਾ
ਆ ਬਾਈ ਨੰਬਰ
ਨੰਬਰ ਤੋਂ ਭੈਣ ਤੋਂ ਲਾ ਖੇਡ ਬਣ ਜੂਗਾ।
ਜਦੋਂ ਆਧਾਰ ਕਾਰਡ ਨਾਲ ਜੁੜਿਆ ਤਾਂ ਉਹ ਨਿਕਲੂ ਨਿਕਲੂ।
ਦੇਖੋ ਯਾਰ ਬੰਦਾ ਸਰਸੇ ਤੋਂ ਆਇਆ ਇਕੱਲੇ ਨੰਬਰ ਲਈ ਜਾਂਦਾ ਕੁਝ ਦਿੰਦਾ ਨਹੀਂ ਕੁਝ ਦਿਖਾਉਂਦਾ ਨਹੀਂ ਕਿਤੇ ਛੋਲੇ ਦੇ ਦਿੰਦਾ ਕਿਤੇ ਟੋਪੀ ਦੇ ਦਿੰਦਾ।